ਹੁਣ ਗਾਇਜ਼, Kaur Sandhu ਨੂੰ ਆ ਗਿਆ ਗੁੱਸਾ, ਬਹੁਤ ਹੀ ਜ਼ਿਆਦਾ ਗੁੱਸਾ ਆ ਗਿਆ ਵਾ। ਹੈਂ, 36K ਮੇਰੇ ਫੋਲੋਵਰ ਆ, ਵਿਊ ਮੇਰੇ 1000 ਜਾਣ ਡੇ ਆ, ਲਾਈਕ ਮੇਰੇ 60-65 ਹੁੰਦੇ ਆ। ਕੀ ਕਰਦੇ ਪਏ ਆ? ਦੁਨੀਆ ਹੱਸਣ ਲੱਗ ਪਈ ਆ, ਹੈਂ, ਫੋਲੋਵਰ ਫੇਕ ਵਧਾਏ ਆ, ਫੇਕ ਵਧਾਏ ਆ। ਮੈਂ ਉਹਨਾਂ ਨੂੰ ਕਹੀ ਜਾਂਦੀ ਆ ਨਖੱਤਿਆਂ ਨੂੰ ਵੀ ਮੇਰੇ ਫੋਲੋਵਰ ਅਸਲੀ ਆ, ਜਿੰਦੇ ਜਾਗਦੇ ਆ, ਸਾਰਿਆਂ ਦੀਆਂ ਆਪੋ ਆਪਣੀਆਂ ਆਈਡੀਆਂ ਵਾ, ਤੇ ਮੈਨੂੰ ਨਖੱਤੇ ਕਹੀ ਜਾਂਦੇ ਆ ਫੇਕ ਵਧਾਏ ਆ, ਫੇਕ ਵਧਾਏ ਆ। ਤੁਹਾਡਾ ਕਰਕੇ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਹੈਂ। ਮੈਂ ਸਾਰਿਆਂ ਦਾ ਰੌਲਾ ਪਾਈ ਜਾਂਦੀ ਆ ਵੀ ਸਾਰੇ ਜਿੰਦੇ ਜਾਗਦੇ ਆ, ਸਾਰੇ ਫੋਲੋਵਰ ਮੇਰੇ ਅਸਲੀ ਆ, ਤੇ ਕਹੀ ਜਾਂਦੇ ਕਈ ਕਮੀਨੇ ਨਕਲੀ ਆ, ਫੇਕ ਵਧਾਏ ਆ। ਮੈਨੂੰ ਮਿਲ ਗਿਆ ਤਾਂਤਰਿਕ ਦਾ ਨੰਬਰ ਤੇ ਮੈਂ ਕਰਨ ਲੱਗਿਆ ਜਾਦੂ ਟੋਣਾ। ਤੇ ਕਰ ਦੋ ਇਹ ਤੋਂ ਚੰਗਾ ਵੀ ਵਿਊ ਵੀ ਮੇਰੇ ਵਧਾਓ ਤੇ ਫੋਲੋਵਰ ਮੇਰੇ ਵਧਾ ਦਿਓ। ਤੇ ਕਾਲੇ ਮੂੰਹ ਵਾਲਿਆ, ਮੇਰਾ ਅਸਲੀ ਆ, ਅਸਲੀ ਫੋਲੋਵਰ ਆ। ਕਮੀਨਿਆ, ਕਹੀ ਜਾਂਦਾ ਫੇਕ ਵਧਾਇਆ, ਫੇਕ ਵਧਾਇਆ। ਕੌਣ ਕਵੇ ਇਹਨਾਂ ਲੋਕਾਂ ਨੂੰ? ਕੋਈ ਨਹੀਂ ਲੜ ਸਕਦਾ ਬਾਬਾ, ਦੁਨੀਆ ਨਾਲ ਨਹੀਂ ਲੜ ਸਕਦੇ ਆਪਾਂ। ਜਦੋਂ 1000 ਫੋਲੋਵਰ ਸੀ ਉਦੋਂ ਨਹੀਂ ਜੀਣ ਦਿੰਦੇ ਸੀ, ਹੁਣ 36K ਹੋ ਗਏ ਨਖੱਤਿਓ।